ਨਹੀਂ, ਇਹ ਪੈਸੇ ਲੈਂਦਾ ਜਿਹੜਾ ਬੋਲਦਾ ਕੱਲਾ ਹੀ ਹੈ। ਨਹੀਂ, ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ।
ਕਿਹਨੂੰ ਪੈਸੇ ਦਿੱਤੇ, ਤੂੰ ਦੱਸ ਮੈਨੂੰ।
ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ।
ਤੂੰ
ਬਿਲਕੁਲ ਬਿਲਕੁਲ, ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ।
ਇਹਦਾ ਪੈਸੇ ਲੈ ਕੇ ਨਹੀਂ ਬੋਲਣ ਦੇ। ਇਹੋ ਜਿਹੇ ਬੁਲਾਰੇ ਲਾਏ ਨੇ।
ਬਾਈਕਾਟ ਕਰ ਦਿਓ ਬਿਲਕੁਲ।
ਇਹੋ ਜਿਹੇ ਬੁਲਾਰੇ ਨੇ। ਵੋਟਾਂ ਲੈਣੀਆਂ ਨੇ। ਬਦਮਾਸ਼ੀ ਵਿਖਾਉਣੀ ਆ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ ਸੀ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਸੀ, ਜਿਉਂਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ, ਇਹਨੇ ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦੇ ਆ ਸਾਡੇ ਪਰ। ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਦਿੱਤਾ, ਆਹ ਸਬੂਤ ਦੇਂਦੇ ਤੁਸੀਂ ਸਾਨੂੰ।
ਇੰਨਾ ਸਾਥ ਦਿੱਤਾ। ਇਹ ਬਦਮਾਸ਼ੀਆਂ, ਮੀਡੀਆ ਦੀਆਂ ਬਦਮਾਸ਼ੀਆਂ ਵਿਖਾਈ ਆ।
ਖਬਰ ਨਹੀਂ ਕਰਨੀ, ਰਹਿਣ ਦੋ, ਨਹੀਂ ਕਰਨੀ ਗੱਲ। ਕੋਈ ਨਹੀਂ, ਬੰਦ ਕਰ ਦੋ। ਔਰ ਹੀਰੇ ਹੀਰੇ ਨਹੀਂ ਲਾਉਣੀ, ਚਲੋ ਚੁੱਕੋ ਮੈਕ, ਫੜੋ ਆਪਣਾ।
ਨਿੱਜੀ ਸਵਾਲ ਥੋੜੀ ਹੈ ਕੋਈ, ਇਹ ਪੱਤਰਕਾਰਾਂ ਦੇ ਸਵਾਲ ਆ। ਨਿੱਜੀ ਸਵਾਲ ਕਰਨ ਵਾਲਾ ਧਮਕੀ ਦੇ ਬਦਮਾਸ਼ੀ ਆ
ਸਕਦੇ ਆ, ਬਾਪੂ ਨਾਲ ਦਾ ਨਿਕਲਣਾ ਤਾਂ ਚੁੱਪ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ।
ਨਹੀਂ, ਲੋਕਾਂ ਨੇ ਵਿਸ਼ਵਾਸ ਲੈ ਕੇ ਇਹਨੂੰ ਨਾ, ਇਹਨੂੰ ਇਧਰੋਂ ਲਾ ਦੋ, ਤੁਹਾਡੀ ਪਾਰਟੀ ਦਾ ਨੁਕਸਾਨ ਕਰੂਗਾ। ਇਹ ਅੱਗੇ ਵੀ ਸਾਡੇ ਨਾਲ ਅੱਡੇ ਲਾਏ ਲੈਂਦਾ।
ਨਹੀਂ, ਬਕਾਊ ਅਸੀਂ ਨਹੀਂ ਕਿਹਾ।
ਉਹਨੇ ਕਿਹਾ ਰਿਕਾਰਡ ਹੈਗਾ, ਰਿਕਾਰਡ ਹੈਗਾ ਮੇਰੇ ਕੋਲ, ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨਤਾਰਨ ਦੀ ਖਬਰ ਨਹੀਂ ਲਾਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਇਓ।
ਉਹ ਭਾਜੀ, ਮੰਨਿਆ ਤੁਹਾਡੀ ਗੱਲ, ਹੱਦ ਹੋ ਗਈ ਯਾਰ।
ਅਸੀਂ ਪੰਥ ਦੇ ਨਾਲ ਆ, ਪਰ ਇਹੋ ਜਿਹੇ ਬਦਮਾਸ਼ ਰੱਖ ਕੇ ਤੁਸੀਂ ਵੋਟਾਂ ਲੈ ਲੋਗੇ ਨਾਲ।
ਇੱਧਰ ਲੱਗਣ ਦੇ ਮਾਝੇ ਜਿਹੜੇ ਬੰਦੇ
ਨਹੀਂ, ਭਾਈ ਕਾਹਨ ਸਿੰਘ ਜੀ, ਭਾਈ ਕਾਹਨ ਸਿੰਘ ਜੀ ਕਿੰਨੇ ਪਰ ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।
ਨਹੀਂ, ਇਹ ਪੈਸੇ ਲੈਂਦਾ ਜਿਹੜਾ ਬੋਲਦਾ ਕੱਲਾ ਹੀ ਹੈ। ਨਹੀਂ, ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ।
ਕਿਹਨੂੰ ਪੈਸੇ ਦਿੱਤੇ, ਤੂੰ ਦੱਸ ਮੈਨੂੰ।
ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ। ਤੂੰ ਬਿਲਕੁਲ ਬਿਲਕੁਲ, ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ। ਨਹੀਂ ਭਾਜੀ, ਬਿਲਕੁਲ,
ਇਹਨੇ ਪੈਸੇ ਲੈ ਕੇ ਨਹੀਂ ਬੋਲਣ ਦੇ। ਇਹੋ ਜਿਹੇ ਬੁਲਾਰੇ ਲਾਏ ਨੇ।
ਬਾਈਕਾਟ ਕਰ ਦਿਓ ਬਿਲਕੁਲ।
ਇਹੋ ਜਿਹੇ ਪੈਸੇ ਲੈ ਕੇ ਨਹੀਂ ਬੋਲਣ। ਵੋਟਾਂ ਲੈਣੀਆਂ ਨੇ।
ਬਦਮਾਸ਼ੀ ਵਿਖਾਉਣੀ ਆ, ਬਦਮਾਸ਼ੀ ਵਿਖਾਉਣੀ ਆ ਇਹਨਾਂ ਨੂੰ ਬੁਲਾਰੇ ਲਾ ਕੇ।
ਅੱਜ ਬਾਈ ਜੀ ਗਿਆ ਵਾ ਕੁੜੀਆਂ ਵਾਲੀ ਵੀਡੀਓ ਜਿਹੜੀ ਇਹਦੀ ਚਲਾਈ ਸੀ, ਇਹਨੂੰ ਬੋਲਣ ਦੀ ਥੋੜੀ ਜਿਹੀ ਅਕਲ ਸਿਖਾਓ। ਅੱਗੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਸੀ, ਜਿਉਂਦੇ ਨੂੰ ਇਹ ਗੱਲ ਸਾਰੀ ਦੱਸੀ ਆ। ਪੈਸੇ ਲੈ ਕੇ ਗਏ, ਇਹਨੇ ਹੱਥੀਂ ਫੜਾਏ ਆ। ਇਹ ਪੈਸੇ ਲੈ ਕੇ ਵਿੱਚ ਬੋਲਣ ਦੇ ਆ ਸਾਡੇ ਪਰ। ਇੰਨੀ ਐਮਪੀ ਵੇਲੇ ਅਸੀਂ ਖਬਰ ਲਾਈ ਤੁਹਾਡੀ, ਇੰਨਾ ਸਾਥ ਦਿੱਤਾ, ਆਹ ਸਬੂਤ ਦਿੰਦੇ ਤੁਸੀਂ ਸਾਨੂੰ।
ਇੰਨਾ ਸਾਥ ਦਿੱਤਾ। ਇਹ ਬਦਮਾਸ਼ੀਆਂ, ਮੀਡੀਆ ਦੀਆਂ ਬਦਮਾਸ਼ੀਆਂ ਵਿਖਾਊਗਾ।
ਖਬਰ ਨਹੀਂ ਕਰਨੀ, ਰਹਿਣ ਦੋ, ਨਹੀਂ ਕਰਨੀ ਗੱਲ। ਕੋਈ ਨਹੀਂ, ਬੰਦ ਕਰ ਦੋ। ਔਰ ਹੀਰੇ ਹੀਰੇ, ਨਹੀਂ ਲਾਉਣੀ, ਚਲੋ ਚੁੱਕੋ ਮੈਕ, ਫੜੋ ਆਪਣਾ।
ਨਿੱਜੀ ਸਵਾਲ ਥੋੜੀ ਹੈ ਕੋਈ, ਇਹ ਪੱਤਰਕਾਰਾਂ ਦੇ ਸਵਾਲ ਆ। ਨਿੱਜੀ ਸਵਾਲ ਕਰਨ ਵਾਲਾ
ਬਦਮਾਸ਼ੀ ਆ ਸਕਦੇ ਆ, ਬਾਪੂ ਨਾਲ ਨਿਕਲਣਾ ਤਾਂ ਚੁੱਪ।
ਉਹ ਲੋਕਾਂ ਨੇ ਸੇਵਾ ਕੀਤੀ ਆ, ਤੂੰ ਆਪਣੇ ਘਰੋਂ ਬੰਨੇ ਨੇ ਹੈਂ? ਤੂੰ ਆਪਣੇ ਘਰੋਂ ਬੰਨੇ ਨੇ।
ਨਹੀਂ, ਲੋਕਾਂ ਨੇ ਇਹਨੂੰ ਨਾ, ਇਹਨੂੰ ਇਧਰੋਂ ਲਾ ਦੋ, ਤੁਹਾਡੀ ਪਾਰਟੀ ਦਾ ਨੁਕਸਾਨ ਕਰੂਗਾ। ਇਹ ਅੱਗੇ ਵੀ ਸਾਡੇ ਨਾਲ ਅੱਡੇ ਲਾਏ ਲੈਂਦਾ।
ਨਹੀਂ, ਬਕਾਊ ਅਸੀਂ ਨਹੀਂ ਕਿਹਾ।
ਉਹਨੇ ਕਿਹਾ ਰਿਕਾਰਡ ਹੈਗਾ ਯਾਰ, ਰਿਕਾਰਡ ਹੈਗਾ ਮੇਰੇ ਕੋਲ, ਰਿਕਾਰਡ ਹੈਗਾ, ਮੈਂ ਜਾ ਕੇ ਚਲਾਉਂਗਾ, ਤੁਸੀਂ ਸੁਣ ਲਿਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਓ, ਤਰਨਤਾਰਨ ਦੀ ਖਬਰ ਨਹੀਂ ਲਾਓ।
ਤੁਸੀਂ ਬਾਹਰ ਦਾ ਮੀਡੀਆ ਲੈ ਆਇਓ।
ਉਹ ਭਾਜੀ, ਮੰਨਿਆ ਤੁਹਾਡੀ ਗੱਲ ਆ ਹੋ ਗਈ ਯਾਰ।
ਅਸੀਂ ਵੀ ਪੰਥ ਦੇ ਨਾਲ ਆ, ਪਰ ਇਹੋ ਜਿਹੇ ਬਦਮਾਸ਼ ਰੱਖ ਕੇ ਤੁਸੀਂ ਵੋਟਾਂ ਲੈ ਲੋਗੇ ਨਾਲ।
ਇੱਧਰ ਲੱਗਣ ਦੇ ਮਾਝੇ ਜਿਹੜੇ ਬੰਦੇ
ਨਹੀਂ ਭਾਈ ਕਾਹਨ ਸਿੰਘ ਜੀ, ਭਾਈ ਪਰ ਇਹ ਥੋੜੀ ਇਹ ਬਦਮਾਸ਼ੀ ਕਰੀ ਜਾਵੇ, ਬਦਮਾਸ਼ੀ ਨਾਲ ਵੋਟਾਂ ਥੋੜੀ ਮਿਲਦੀਆਂ ਨੇ।